ਤੇ ਕੀਤਾ ਤੇ ਇਸ ਵਿੱਚ ਜਿਹੜਾ ਹੈ ਅੱਜ ਇਸ ਐਮਓਯੂ ਸਾਈਨਿੰਗ ਟਾਈਮ ਤੇ ਮੈਂ ਤੁਹਾਡਾ ਤੇ ਸਾਡੇ ਸੀਐਸ ਟ੍ਰਾਂਸਪੋਰਟ ਐਂਡਿਕੇਟਿਵ ਵਾਲੀ ਸਰ ਦਾ ਵੈਲਕਮ ਕਰਦਾ ਤੇ ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਸਾਰੇ ਐਮਓਯੂ ਦੀ ਡੀਟੇਲ ਨੇੜੇ ਕਰ ਲਓ ਚਲੋ ਚਲੋ ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਜਿਹੜਾ ਅਸੀਂ ਐਮਓਯੂ ਆਯੋ ਜੀ ਨਾਲ ਸਾਈਨ ਕਰਨ ਜਾ ਰਹੇ ਆ ਪਰਚੇਜ਼ ਆਫ ਡੀਜ਼ਲ ਇਹਦੀ ਡਿਟੇਲਸ ਤੁਸੀਂ ਜਿਹੜੀ ਹੈ ਇਹ ਸਾਰੀ ਪ੍ਰੈਸ ਨਾਲ ਸੰਜੀਗੋ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋਗ ਗਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀਕੇ ਤਵਾੜੀ ਜੀ ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ ਜਿਹੜਾ ਕਿ ਅੱਗੇ 1000 ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ 1980 ਰੁਪਏ 1000 ਲੀਟਰ ਦੇ ਪਿੱਛੇ ਦਿੰਦੇ ਸਨ ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ ਉਹ 1980 ਤੋਂ ਵਧਾ ਕੇ 2550 ਰੁਪਏ ਮਾਰਜਿਨ 1000 ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ ਪੀਆਰਟੀਸੀ ਨੂੰ ਪੰਜਾਬ ਰੋਡਵੇਜ ਪੰਨ ਬੱਸ ਨੂੰ ਇਹ ਦੇਊਗੀ ਉਹਦੇ ਨਾਲ 1 ਸਾਲ ਦਾ 9 ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ 9 ਕਰੋੜ ਰੁਪਏ ਪੀਆਰਟੀਸੀ ਨੂੰ ਕੁੱਲ ਮਿਲਾ ਕੇ 18 ਕਰੋੜ ਇੱਕ ਸਾਲ ਦਾ 5 ਸਾਲਾਂ ਦਾ 90 ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ 1.5 ਹਜ਼ਾਰ ਲੀਟਰ ਜਿਹੜਾ ਇਹ ਪਿੱਛੇ 2550 ਰੁਪਏ ਇਹਨਾਂ ਨੇ ਦੇਣੇ ਆ 90 ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦਊਗੀ ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ ਕਿਉਂਕਿ ਸਰਕਾਰ ਦਾ ਮੇਨ ਅਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ। ਉਹਨੂੰ ਜਿਵੇਂ ਕੋਲ ਦੁਆਰਾ ਦੱਸਿਆ 2500 ਪੂਰਾ 2550 ਰੁਪਏ 1000 ਲੀਟਰ ਦੇ ਪਿੱਛੇ 2550 ਰੁਪਏ ਜਿਹੜੇ ਕਿ ਪਹਿਲਾਂ 1980 ਰੁਪਏ 1000 ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ ਤੇ ਜਦੋਂ ਤੋਂ ਪੰਜਾਬ ਰੋਡਵੇ ਸਾਡੇ ਪੀਆਰਟੀਸੀ ادارے ਹੋਂਦ ਦੇ ਵਿੱਚ ਆਏ ਆ ਪੰਜਾਬ ਸਰਕਾਰ ਨੇ ਚਲਾਇਆ ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਆ 9 ਕਰੋੜ ਦਾ ਚਲਾਇਆ ਭਾਈ 9 ਕਰੋੜ ਦਾ ਪੰਜਾਬ ਰੋਡਵੇ ਦਾ ਫਾਇਦਾ 9 ਕਰੋੜ ਦਾ ਪੀਆਰਟੀਸੀ ਦਾ 18 ਕਰੋੜ ਦਾ 1 ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ 5 ਸਾਲ ਦਾ 90 ਕਰੋੜ ਦਾ ਡਿਪਾਰਟਮੈਂਟ ਨੂੰ ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ रहे है, हैं शायद बल्क बायर्स ਜਿਹੜਾ ਕੁਝ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ ਇਹ ਵਕਤ ਪਾਇਆ ਕਰਦੇ। ਤਾਂ ਕੀ ਕੋਈ ਕੋਈ ਐਸਾ ਪਲਾਨ ਕਰਦੇ ਹੋ ਕਿ ਜਿਹੜੀ ਆਪੀ ਪੰਜਾਬ ਗਵਰਨਮੈਂਟ ਦੀ ਸਰਕਾਰੀ ਗੱਡੀਆਂ ਚੱਲਦੀਆਂ ਹਨ ਉਹਨਾਂ ਦਾ ਆਇਲ ਕੋਈ ਕੰਟੈਕਟ ਕਰਕੇ ਕਿ ਪ੍ਰੋਕਸ਼ਨ ਜਿਹੜੀ ਆ ਉਹਦੇ ਵਿੱਚ ਥੰਦੀ ਆ ਉਹ ਨਿਕੇਸ਼ ਕਰੋ। ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ 1 ਹਾ ਲੀਟਰ ਪਿੱਛੇ 2550 ਰੁਪਏ ਮਾਰਜਨ ਦੇ ਰਿਹਾ ਸਾਨੂੰ ਛੱਡ ਰਿਹਾ ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮੰਤਰੀ ਸਭਾਣ ਨੇ ਵੱਖ-ਵੱਖ ਸੈਕਟਰੀ ਸਭਾਣ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ ਸੈਕਟਰੀ ਆ ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬਚਤ ਜ਼ਰੂਰ ਕੀਤੀ ਜਾਵੇ ਇਹ ਪੁਲਿਸ ਕੋਈ ਐਸਾ ਪ੍ਰੋਪੋਜ਼ਲ ਹੈਗਾ ਕਿ ਮੰਤਰੀ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ ਉਹਦੇ 3 ਲੱਖ ਪਹਿਲੇ ਐਵਰੇਜ ਸੀਗਾ ਉਹਨੂੰ 4 ਲੱਖ ਕਰ ਦਿੱਤਾ ਕਿਉਂਕਿ ਐਸਾ ਨਹੀਂ ਹੈਗਾ ਨਹੀਂ ਅਜੀਤ ਇਹ ਕੋਈ ਇਹੋ ਜਿਹੀ ਪ੍ਰੋਪੋਜ਼ਲ ਨਹੀਂ ਜੋ ਪਿੱਛੇ ਚੱਲਦਾ ਹੈ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੀ ਚੱਲ ਰਿਹਾ ਪੁਲਿਸ ਸਾਹਿਬ ਐਮ ਐਲ ਏ ਦੇ ਮੰਤਰੀ ਆ ਮੋ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ ਪਰ ਉਹ ਬਹੁਤ ਘੱਟ ਵਰਤਦੇ ਆ ਉਹ ਕੋਈ ਲੈਗਜ਼ਰੀ ਗੱਡੀਆਂ ਨਹੀਂ ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ ਕਰਕੇ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ ਪਰ ਉਹ ਕਿਵੇਂ ਸੈਟਰ ਕਰਦੇ ਹੋ ਜਿਹੜੀਆਂ ਗੱਡੀਆਂ ਐਮਐਲਏ ਨੂੰ ਦੇਣੇ ਆ ਉਹ ਅਸਲ ਚ ਤੇ ਹੁੰਦੀਆਂ ਸਿਕਿਉਰਟੀ ਵਾਸਤੇ ਐਮਐਲਏ ਆਪਦੀ ਗੱਡੀ ਤੇ ਹੀ ਤਕਰੀਬਨ ਬੈਠਦੇ ਆ ਮਨਿਸਟਰਾਂ ਕੋਲ ਜਿਹੜੀ ਪਾਇਲਟ ਚਲਣੀ ਹੈ ਅੱਗੇ ਜਾਂ ਆਪਦੀ ਗੱਡੀ ਉਹਦਾ ਤੇਲ ਜੋ ਆ ਉਹ ਜੋ ਮਿੱਥਿਆ ਤੇਲ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ ਬਾਕੀ ਜੇ ਕੋਈ ਵੱਧ ਮਜ਼ੇਦਾਰ ਦੀ ਗੱਡੀ ਚ ਉਹ ਤੇਲ ਮਚਾਉਂਦੇ ਆ ਕੋਈ ਜਿਹੜਾ ਹੈਗਾ ਉਹਦੇ ਇਨਸਾਮ ਵਿੱਚ ਪਾ ਜਾਂਦਾ ਵੇਖੋ ਜੋ ਜੋ ਕ੍ਰਾਈਟੇਰੀਆ ਆ ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ ਉਹਦੇ ਅਨਸਾਰ ਹੀ ਤੇਲ ਦਿੱਤਾ ਜਾਂਦਾ ਅਚਾਨਕ ਤੁਸੀਂ ਇੱਕ 500 ਕਰੋੜ ਰੁਪਏ ਸਬਸਿਡੀ ਦਾ ਜੋ ਮਹਿਲਾ ਬਾਸ ਸਰਵਿਸ ਪ੍ਰੀ ਦਿੱਤੀ ਜਾਂਦੀ ਹੈ ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਕੋ ਆ ਗਿਆ ਠੀਕ ਹੀ ਪਿਛਲੇ ਦਿਨਾਂ ਦੇ ਵਿੱਚ ਚੀਕ ਚੈਕਿੰਗ ਲਿਖੀ ਗਈ ਸੀ ਪ੍ਰੈਕਟੀਕਲ ਇੰਟਰਫੇਰੈਂਸ ਵਾਸਤੇ ਤਰੀਕ ਪੀਬ 850 ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈਲੇ ਤਨਾਸਾ ਉਹ ਪੈਸਾ ਆਇਆ ਕਿ ਨਹੀਂ ਆਇਆ 214 ਕਰੋੜ ਰੁਪਏ ਤੁਹਾਡੀ ਜਿਹੜੇ ਖਰਚੇ ਹੈਗੇ ਆ ਉਹ ਵੀ ਪੈਸਾ ਆਣੇ ਜਰਾ ਪੈਂਡਿੰਗ ਪਿਆ ਹੈ ਇਹ ਕੰਡੀਸ਼ਨ ਆ ਫਾਈਨੈਂਸ਼ੀਅਲ ਟੂ ਅਬਜਟ ਇਸ ਪਾਸ ਪੰਜਾਬ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ ਤੇ ਮੰਤਰੀ ਸਾਹਿਬ ਨੂੰ ਵਿਸ਼ਵਾਸਿਤਵਾਇਆ ਗਿਆ ਕਿ ਜਲਦੀ ਜਿਹੜੀ ਆ ਬੰਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ ਲਗਭਗ 500 ਕਰੋੜ ਲਗਭਗ ਇਹਨਾਂ 1.500 ਕਰੋੜ ਦੇ ਲਗਭਗ ਅੱਛਾ ਇੱਕ ਜਿਹੜਾ 214 ਕਰੋੜ ਰੁਪਏ ਦੀ ਦੇਣ ਦਾ ਬਾਕੀ ਅਗਸਤ ਤੋਂ 16 ਗੱਤ 2034 ਤੋਂ ਲੈ ਕੇ ਜਿਹੜੀ ਕਿਲੋਮੀਟਰ ਸਕੀਮ ਦੀਆਂ ਬਸਾਂ ਨੇ ਉਹਨਾਂ ਦਾ ਪੈਸਾ ਨਹੀਂ ਲੱਗਿਆ ਨਹੀਂ 250% ਪੈਸਾ ਨਹੀਂ ਗਿਆ ਉਹਨਾਂ ਬਸਾਂ ਨੂੰ ਪੈਸਾ ਦੇਤਾ ਕੰਟਰੈਕਟਰ ਇਹ ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ 550 ਕਰੋੜ ਦੇ ਲਗਭਗ ਬਕਾਇਆ ਹੈ ਫਾਈਨਾਂਸ ਡਿਪਾਰਟਮੈਂਟ ਵੱਲੋਂ ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਸਾਡੇ 1 ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹੀਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਇਆ ਦੇਣ ਵਾਲੇ ਰਹਿੰਦੇ ਆ ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ। ਭੁੱਲਦਾ ਬੱਸ ਇਲੈਕਟ੍ਰਿਕ ਬੱਸਾਂ ਦੀ ਤਾਂ ਪ੍ਰੋਪੋਜ਼ਲ ਹੈਗਾ 50,000 ਦਾ। ਦੇਖੋ ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰੋਪੋਜ਼ਲ ਬਣਾ ਕੇ ਭੇਜੀ ਆ। 450 ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇ ਦੇ ਵਿੱਚ ਆ ਤੇ 550 ਦੇ ਕਰੀਬ ਪੀਆਰਟੀਸੀ ਦੇ ਵਿੱਚ ਜਿੱਥੇ 100 ਮਿੱਟੀ ਬੱਸਾਂ 450 ਵੱਡੀਆਂ ਬੱਸਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜੀ ਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ ਤੇ ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜੇ ਛੋਟੇ ਰੂਟ ਪੈਂਦੇ ਆ ਜਿੱਥੋਂ ਲਗਭਗ ਜੇ ਸਾਡੀ ਲਗਭਗ 100 ਕਿਲੋਮੀਟਰ ਦਾ ਇੱਕ ਪਾਸੇ ਦਾ ਵਾ ਉਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰੋਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ ਜਿਹੜੀ ਲੌਂਗ ਰੂਟ ਤੇ ਚਲਣੀਆਂ ਉਹਦੇ ਤੇ ਥੋੜਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ ਉਹਨਾਂ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਆ ਜਿਹੜੇ ਘਾਟ ਰੂਟ ਲੰਬੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਆ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਦੇ ਲਾ ਕੇ ਉਹ ਚਲਾਈਏ ਜਰੂਰ। ਖੋਲਾ ਸਾਹਿਬ ਇੱਕ ਬੜਾ ਵੱਡਾ ਬੋਝ ਹੈਗਾ 550 ਕਰੋੜ ਰੁਪਏ ਥੋੜਾ ਜੀ ਹੈਗਾ ਜੇ ਸਬਸਿਡੀ ਦਾ ਤੁਹਾਡੇ ਡਿਪਾਰਟਮੈਂਟ ਦਾ ਪੈਂਡਿੰਗ ਪਿਆ ਸਰਕਾਰ ਨਾਲ। ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲ ਕਰੋਗੇ ਕਿ ਸਰਕਾਰ ਇੰਨਾ ਪੈਸਾ ਨਹੀਂ ਦੇ ਸਕਾ ਇਸ ਇੰਨਾ ਬੋਝ ਉਹ ਪਿਆਰੇ ਡਿਪਾਰਟਮੈਂਟ ਦੇ ਵਿੱਚ। ਕਿਉਂਕਿ ਤੁਹਾਡੇ ਨਾਲ 95 ਕਰੋੜ ਰੁਪਏ ਦੀ ਸੈਲਰੀ ਵੀ ਰੱਖੀ ਹੋਣੀ ਆ ਤੁਹਾਡੀ। ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ ਤੇ ਡਿਪਾਰਟਮੈਂਟ ਚੱਲੇਗਾ ਕਿਉਂਕਿ ਆਰ ਪੀ ਸੀ ਆ 50 ਸੈਲਰੀ ਇੱਕ ਵੀ ਰੁਪਇਆ ਕਿਸੇ ਦੀ ਪੈਂਡਿੰਗ ਨਹੀਂ ਗਈ 95 ਕਰੋੜ ਨਹੀਂ ਕੋਈ ਵੀ ਪੈਸਾ ਨਹੀਂ ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ ਨਹੀਂ ਨਹੀਂ ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ ਭਾਵੇਂ ਆਊਟਸੋਰਸ ਤੇ ਮੁਲਾਜ਼ਮ ਭਾਵੇਂ ਕੰਟਰੈਕਟ ਤੇ ਭਾਵੇਂ ਰੈਗੂਲਰ ਮੁਲਾਜ਼ਮ ਆ ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ ਕਿਤੇ ਭਾਵੇਂ ਕੋਈ 2 4 10 ਦਿਨ ਲੇਟ ਹੋ ਜੇ ਨਹੀਂ ਤੇ ਨਹੀਂ ਬਾਕੀ ਜਿਹੜੇ ਪੈਸੇ ਲੈਣ ਵਾਲੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਹੈ ਫਾਈਲ ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ ਨਿਵੀਅਵ ਕਰਨਾ ਚਾਹੀਦਾ ਮੈਂ ਕਹਿੰਦਾ ਇਹ ਫ੍ਰੀ ਸਰਵਿਸ ਇਹ ਦੇਖੋ ਇਹ ਤੇ ਸਰਕਾਰ ਦੀ ਸਹੂਲਤ ਹੈ ਲੋਕਾਂ ਦੀ ਸਰਕਾਰ ਆ ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਚ ਇਹ ਲਗਾਤਾਰ ਚੱਲਦੀ ਰਹੂ ਜੇ ਰਵੈਤਿਆਂ ਦੀ ਸਰਕਾਰ ਹੁੰਦੀ ਕਾਲੀ ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ ਮਗਰਲੇ 5-6 ਮਹੀਨੇ ਸਹੂਲਤ ਚਲਾ ਦੇਣੀ ਇਹ ਤਾਂ ਹੀ ਸੰਭਵ ਹੋਇਆ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਬੀਪੀਆਂ ਭੈਣਾਂ ਨੂੰ ਮਾਣ ਆ ਕਿ ਇਹ ਸਾਡਾ ਮੁੱਖ ਮੰਤਰੀ ਆ ਸਾਡਾ ਪੋਤੇ ਆ ਸਾਡਾ ਭਰਾ ਆ ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫਰੀ ਸਵਾਰੀ ਸਹੂਲਤ ਜਿਹੜੀ ਚੱਲਦੀ ਰਹੂ ਧੰਨਵਾਦ ਮੰਤਰੀ ਸਾਹਿਬ ਵੀਐਸ ਫੋਨ ਵਾਹਨ ਸੀਗੇ ਜਿਹੜੇ ਪਿੱਛੇ ਸਮੇਂ ਇਕਰਾਨ 5700